ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀਚਮਤਕਾਰ, ਅਧਿਆਇ 18ਵਾਂ। ਸਤਿਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਨਜ਼ਰਬੰਦ ਕਰਨਾ। ਆਗਰੇ ਦੇ ਵਿੱਚ ਸਤਿਗੁਰੂ ਜੀ ਦੀ ਮਹਿਮਾ ਦੇਖ ਕੇ ਜਹਾਂਗੀਰ ਬਹੁਤ ਹੈਰਾਨ ਹੋਇਆ। ਉਹ ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ ਕਰਨ ਲੱਗਾ। ਉਸ ਦੇ ਮਨ ਵਿੱਚ ਆਈ ਕਿ ਜੇ ਸਤਿਗੁਰੂ ਜੀ ਇਸੇ ਤਰ੍ਹਾਂ ਸਾਰੇ ਦੇਸ਼ ਵਿੱਚ ਫਿਰ ਕੇ ਗੁਰਮਤਿ ਦਾ ਪ੍ਰਚਾਰ ਕਰਦੇ ਰਹੇ ਅਤੇ ਲੋਕਾਂ ਨੂੰ ਸ਼ਰਧਾਲੂ ਬਣਾਉਂਦੇ ਰਹੇ, ਤਾਂ ਹੋ ਸਕਦਾ ਹੈ ਕਿ ਇੱਕ ਦਿਨ ਐਸਾ ਆਵੇ ਜਦੋਂ ਸਾਰੇ ਹਿੰਦੁਸਤਾਨ ਵਿੱਚ ਇਹਨਾਂ ਦਾ ਨਵਾਂ ਮਤ ਸਿੱਖ ਧਰਮ ਖਿੱਲਰ ਜਾਵੇ। ਨਵੇਂ ਮਤ ਦੇ ਧਾਰਨ ਕਰਨ ਵਾਲੇ ਹਿੰਦੂ ਸਨ। ਹਿੰਦੂਆਂ ਦੀ ਗਿਣਤੀ ਹਿੰਦੁਸਤਾਨ ਵਿੱਚ ਬਹੁਤੀ ਹੈ, ਕਿਉਂਕਿ ਇਹ ਦੇਸ਼ ਇਹਨਾਂ ਦਾ ਹੈ। ਇਸ ਕਰਕੇ ਇਹ ਵੀ ਖਤਰਾ ਹੋ ਸਕਦਾ ਹੈ ਕਿ ਇਸਲਾਮ ਮਤ ਤੇ ਮੁਗਲ ਸਰਕਾਰ ਦੇ ਵਿਰੁੱਧ ਲੋਕਾਂ ਦਾ ਵਲਵਲਾ ਵੱਧ ਜਾਵੇ। ਜੇ ਲੋਕ ਰਾਏ ਕਿਸੇ ਦੇ ਵਿਰੁੱਧ ਹੋ ਜਾਵੇ ਤਾਂ ਰਾਜ ਕਰਨਾ ਬਹੁਤ ਕਠਿਨ ਹੋ ਜਾਂਦਾ ਹੈ। ਦੂਸਰਾ, ਗੁਰੂ ਘਰ ਦੇ ਨਿੰਦਕਾਂ ਨੇ ਜਹਾਂਗੀਰ ਨੂੰ ਉਲਟੀ ਮੱਤ ਦਿੱਤੀ ਕਿ ਸਤਿਗੁਰੂ ਜੀ ਨੂੰ ਨਾਲ ਨਹੀਂ ਲਈ ਫਿਰਨਾ ਚਾਹੀਦਾ, ਸਗੋਂ ਕਿਸੇ ਕਿਲ੍ਹੇ ਵਿੱਚ ਨਜ਼ਰਬੰਦ ਕਰ ਦੇਣਾ ਚਾਹੀਦਾ ਹੈ ਤਾਂ ਕਿ ਇਹ ਆਪਣੇ ਮਤ ਦਾ ਪ੍ਰਚਾਰ ਨਾ ਕਰ ਸਕਣ, ਕਿਉਂਕਿ ਜਹਾਂਗੀਰ ਨੇ ਇਹਨਾਂ ਦੇ ਪਿਤਾ ਜੀ ਸਤਿਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਇਆ ਹੈ। ਇਸ ਵਾਸਤੇ ਇਹ ਵੀ ਖਤਰਾ ਹੋ ਸਕਦਾ ਹੈ ਕਿ ਸਤਿਗੁਰੂ ਜੀ ਮੌਕਾ ਪਾ ਕੇ ਧੋਖੇ ਨਾਲ ਬਾਦਸ਼ਾਹ ਸਲਾਮਤ ਨੂੰ ਕਿਸੇ ਸਿੱਖ ਕੋਲੋਂ ਮਰਵਾ ਨਾ ਦੇਣ। ਉਸ ਸਮੇਂ ਸਿੱਖਾਂ ਤੇ ਗੁਰੂ ਘਰ ਦੇ ਸ਼ਰਧਾਲੂਆਂ ਵਿੱਚ ਬਾਦਸ਼ਾਹ ਦੇ ਵਿਰੁੱਧ ਦਿਲੀ ਵਲਵਲਾ ਸੀ। ਸਤਿਗੁਰੂ ਜੀ ਨਾਲ ਸਿੱਖਾਂ ਦਾ ਬਹੁਤ ਪ੍ਰੇਮ ਸੀ। ਸਿੱਖ ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਹੈ ਕਿ ਚੰਦੂ ਲਾਲ ਜਹਾਂਗੀਰ ਦੇ ਨਾਲ ਰਹਿੰਦਾ ਸੀ। ਉਹ ਚੰਦੂ ਲਾਲ ਜਿਸ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਸ਼ਟ ਪਹੁੰਚਾਉਣ ਦਾ ਯਤਨ ਕੀਤਾ ਸੀ। ਉਸਨੇ ਸਮਾਂ ਪਾ ਕੇ ਆਗਰੇ ਵਿੱਚ ਇੱਕ ਜੋਤਸ਼ੀ ਨਜ਼ੂਮੀਏ ਨੂੰ ਕਈ ਸੌ ਰੁਪਏ ਦਾ ਲਾਲਚ ਦੇ ਕੇ ਇਹ ਮਨਾਇਆ ਕਿ ਉਹ ਬਾਦਸ਼ਾਹ ਕੋਲ ਜਾਵੇ, ਬਾਦਸ਼ਾਹ ਦਾ ਹੱਥ ਦੇਖ ਕੇ, ਰਮਲ ਸੁੱਟ ਕੇ ਜਾਂ ਜੋ ਢੰਗ ਉਹ ਵਰਤਣਾ ਚਾਹੇ ਵਰਤ ਕੇ ਬਾਦਸ਼ਾਹ ਨੂੰ ਇਹ ਦੱਸੇ ਕਿ ਬਾਦਸ਼ਾਹ ਸਲਾਮਤ ਉੱਪਰ ਸਾੜ ਸਤੀ ਆਉਣ ਵਾਲੀ ਹੈ। ਜਿਸ ਦਿਨ ਸਾੜ ਸਤੀ ਆਵੇਗੀ, ਉਸ ਦਿਨ ਬਾਦਸ਼ਾਹ ਦਾ ਜਾਨੀ ਤੇ ਮਾਲੀ ਨੁਕਸਾਨ ਹੋਵੇਗਾ। ਇਹ ਸਾੜ ਸਤੀ ਬਹੁਤ ਭਾਰੂ ਹੈ। ਬਾਦਸ਼ਾਹ ਜਦ ਸਾੜ ਸਤੀ ਤੋਂ ਬਚਣ ਦਾ ਉਪਾਅ ਪੁੱਛੇ ਤਾਂ ਉਸ ਨੂੰ ਆਖੇ ਕਿ ਸਤਿਗੁਰੂ ਜੀ ਨੂੰ 40 ਦਿਨ ਗਵਾਲੀਅਰ ਦੇ ਕਿਲ੍ਹੇ ਵਿੱਚ ਰੱਖਿਆ ਜਾਵੇ। ਬਾਦਸ਼ਾਹ ਸਲਾਮਤ ਦੇ ਹੱਕ ਵਿੱਚ ਸਤਿਗੁਰੂ ਜੀ ਖੁਦਾ ਅੱਗੇ ਪ੍ਰਾਰਥਨਾ ਕਰੇ। ਲਾਲਚੀ ਜੋਤਸ਼ੀ ਚੰਦੂ ਲਾਲ ਦੇ ਆਖੇ ਲੱਗ ਗਿਆ। ਉਸਨੇ ਬਾਦਸ਼ਾਹ ਜਹਾਂਗੀਰ ਨੂੰ ਐਸਾ ਡਰ ਦਿੱਤਾ ਕਿ ਬਾਦਸ਼ਾਹ ਘਬਰਾ ਗਿਆ। ਆਮ ਲੋਕਾਂ ਨਾਲੋਂ ਬਾਦਸ਼ਾਹਾਂ ਨੂੰ ਜਾਨ ਬਹੁਤ ਪਿਆਰੀ ਹੁੰਦੀ ਹੈ, ਕਿਉਂਕਿ ਉਹ ਸ਼ਾਹੀ ਸੁੱਖ ਤੇ ਸ਼ਾਨ ਤਿਆਗਣ ਨੂੰ ਤਿਆਰ ਨਹੀਂ ਹੁੰਦੇ। ਜਦ ਬਾਦਸ਼ਾਹ ਨੇ ਘਬਰਾ ਕੇ ਸਾੜ ਸਤੀ ਕੋਲੋਂ ਬਚਣ ਦਾ ਉਪਾਅ ਪੁੱਛਿਆ ਤਾਂ ਜੋਤਸ਼ੀ ਨੇ ਆਖਿਆ, ਬਾਦਸ਼ਾਹ ਸਲਾਮਤ, ਜੀਵਨ ਨਾਲੋਂ ਕੋਈ ਵਸਤੂ ਪਿਆਰੀ ਨਹੀਂ। ਆਪ ਇਸਲਾਮ ਦੇ ਖਲੀਫੇ ਤੇ ਮੁਗਲ ਸਾਮਰਾਜ ਦੇ ਨੇਕ ਤੇ ਮੁਖੀ ਬਾਦਸ਼ਾਹ ਹੋ। ਹਜੂਮ ਨੂੰ ਸਾੜ ਸਤੀ ਕੋਲੋਂ ਬਚਣ ਦਾ ਯਤਨ ਜ਼ਰੂਰ ਕਰਨਾ ਚਾਹੀਦਾ ਹੈ। ਸਾੜ ਸਤੀ ਤਾਂ ਟਲ ਸਕਦੀ ਹੈ ਜੇ ਕੋਈ ਮਹਾਂਪੁਰਖ ਜੋ ਭਗਤੀ ਭਾਵ ਵਾਲਾ ਹੋਵੇ, ਉਹ 40 ਦਿਨ ਖੁਦਾ ਦੀ ਬੰਦਗੀ ਕਰਦਾ ਹੋਇਆ ਖੁਦਾ ਪਾਸੋਂ ਦੁਆ ਮੰਗੇ, ਫਿਰ ਅੱਲਾਹ ਤਾਲਾ ਜ਼ਰੂਰ ਰਹਿਮ ਕਰਨਗੇ। ਐਸਾ ਬੰਦਾ ਬਾਦਸ਼ਾਹ ਸਲਾਮਤ ਪਾਸ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਹੈ। ਉਹਨਾਂ ਨੂੰ ਆਖਿਆ ਜਾਵੇ ਉਹ 40 ਦਿਨ ਕਿਲ੍ਹੇ ਵਿੱਚ ਰਹਿਣ ਤੇ ਬੰਦਗੀ ਕਰਨ। ਖਰਚ ਉਹਨਾਂ ਨੂੰ ਖੁੱਲ੍ਹਾ ਦਿੱਤਾ ਜਾਵੇ। ਉਹਨਾਂ ਤੋਂ ਬਿਨਾਂ ਛੇਤੀ ਕੋਈ ਦਰਵੇਸ਼ ਨਹੀਂ ਲੱਭਣਾ। ਬਾਦਸ਼ਾਹ ਦੇ ਕੰਨ ਵੈਰੀ ਹੁੰਦੇ ਹਨ। ਉਹ ਸੋਚਦੇ ਘੱਟ ਹਨ, ਸੁਣ ਕੇ ਹੀ ਅਮਲ ਕਰਦੇ ਹਨ। ਜਹਾਂਗੀਰ ਨੇ ਉਸੇ ਵੇਲੇ ਸਤਿਗੁਰੂ ਜੀ ਨੂੰ ਕੋਲ ਸੱਦਿਆ ਤੇ ਬੜੇ ਪ੍ਰੇਮ ਤੇ ਨਿਮਰਤਾ ਨਾਲ ਉਸਨੇ ਸਤਿਗੁਰੂ ਜੀ ਨੂੰ ਆਖਿਆ, ਦੇਖੋ ਜੀ, ਮੈਂ ਸੱਚ ਆਖਦਾ ਹਾਂ ਕਿ ਮੈਨੂੰ ਮੇਰੀ ਭੁੱਲ ਦਾ ਅੱਜ ਪਤਾ ਲੱਗ ਗਿਆ ਹੈ ਕਿ ਮੈਂ ਆਪ ਦੇ ਪਿਤਾ ਜੀ ਸਤਿਗੁਰੂ ਅਰਜਨ ਦੇਵ ਜੀ ਨੂੰ ਸਜ਼ਾਏ ਮੌਤ ਦੇਣ ਦੀ ਭੁੱਲ ਕੀਤੀ ਹੈ। ਉਹ ਸੱਚੇ ਖੁਦਾ ਪ੍ਰਸਤ, ਪਾਕ ਦਾਮਨ ਤੇ ਆਲਮ ਬੰਦੇ ਸਨ। ਆਪ ਦੀ ਸੰਗਤ ਕਰਨ ਉੱਪਰ ਪਤਾ ਲੱਗਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਹੱਕ ਦਾ ਪ੍ਰਚਾਰ ਕਰ ਰਹੀ ਹੈ। ਮੈਂ ਆਪ ਦੇ ਪ੍ਰਚਾਰ ਨੂੰ ਨਹੀਂ ਰੋਕਾਂਗਾ। ਜਿਵੇਂ ਮੇਰੇ ਬਜ਼ੁਰਗ ਆਪ ਦੇ ਬਜ਼ੁਰਗਾਂ ਦਾ ਸਤਿਕਾਰ ਕਰਦੇ ਆਏ ਹਨ, ਤਿਵੇਂ ਮੈਂ ਆਪ ਦਾ ਸਤਿਕਾਰ ਕਰਾਂਗਾ। ਮੈਨੂੰ ਅੱਜ ਨਜੂਮੀਏ ਨੇ ਦੱਸਿਆ ਹੈ ਤੇ ਮੈਨੂੰ ਸੁਪਨੇ ਆਏ ਹਨ ਕਿ ਮੇਰੇ ਉੱਪਰ ਸਾੜ ਸਤੀ ਆਉਣ ਵਾਲੀ ਹੈ। ਉਹ ਤਦ ਹੀ ਟਲ ਸਕਦੀ ਹੈ ਜੇ ਆਪ 40 ਦਿਨ ਇਕਾਂਤ ਵਿੱਚ ਖੁਦਾ ਅੱਗੇ ਪ੍ਰਾਰਥਨਾ ਕਰੋ, ਖੁਦਾ ਦੀ ਬੰਦਗੀ ਕਰੋ। ਇਕਾਂਤ ਵਾਸਤੇ ਮੈਂ ਕਿਲ੍ਹਾ ਗਵਾਲੀਅਰ ਦੀ ਥਾਂ ਮਿੱਥੀ ਹੈ, ਜੋ ਬਹੁਤ ਉੱਚੀ ਪਹਾੜੀ ਉੱਤੇ ਸੁੰਦਰ ਕਿਲ੍ਹਾ ਹੈ। ਉਸ ਦੇ ਲਾਗੇ ਜਲ ਦੀ ਝੀਲ ਵੀ ਹੈ। ਆਸ ਹੈ ਮੇਰੀ ਬੇਨਤੀ ਪ੍ਰਵਾਨ ਹੋਵੇਗੀ। ਅੰਤਰਜਾਮੀ ਸੱਚੇ ਪਾਤਸ਼ਾਹ ਜਹਾਂਗੀਰ ਦੀ ਇਹ ਬੇਨਤੀ ਸੁਣ ਕੇ ਮੁਸਕਰਾ ਪਏ। ਸਾਹਿਬਾਂ ਨੇ ਬਚਨ ਕੀਤਾ, ਉਰ ਵਿਚਾਰ ਗੁਰ ਕਹਿਓ ਬਨਾਈ, ਤਉ ਪਰ ਸਾੜ ਸਤੀ ਨਹਿ ਆਈ। ਨਹੀਂ ਕਸ਼ਟ ਕੁਛ ਆਵੈ ਨੇਰੇ, ਸ੍ਰੀ ਹੈ ਤੇਰੀ ਹਮ ਹੇਰੇ। ਜਿਸ ਪਰ ਸਾੜ ਸਤੀ ਅਬਿਆਈ, ਤਿਸ ਤੇ ਬਨੇ ਨਾ ਏਕ ਉਪਾਈ। ਕਾਲ ਜਾਏ ਪਖ ਦੇਖਤ ਤੇਰੇ, ਮਰੈ ਕੁਮਿਤਰ ਪਾਪ ਫਲ ਪ੍ਰੇਰੇ। ਹਮਰੇ ਪਰਵਿਸੇ ਦੁਰਗ ਮਝਾਰੇ, ਉਪਜਤ ਹੈ ਕਲਿਆਣ ਤੁਮਾਰੇ। ਤੋ ਹਮ ਜਾਏ ਜਾਪ ਕੋ ਕਰੈ, ਸਭ ਸੰਕਟ ਤੇਰੇ ਪਰ ਹਰੈ। ਸੁਨਤ ਸਾਉ ਹਰਖਿਓ ਮਨ ਮਾਹੂ, ਸਾਟ ਅਸਤੀ ਸਾੜ ਸਤੀ ਬੜ ਹੋਏ ਬਿਨਾਹੋ, ਧੰਨ ਗੁਰੂ ਜੀ ਤੁਮ ਸਭ ਲਾਇਕ, ਸਰਨਾਗਤ ਕੇ ਕਸ਼ਟ ਨਸਾਇਕ। ਸ਼੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਰਾਸ ਚੌਥੀ। ਹਿੱਸਾ ਪਰਮਾਰਥ। ਸਾਹਿਬਾਂ ਨੇ ਹਿਰਦੇ ਵਿੱਚ ਸੋਚ ਕੇ ਆਖਿਆ, ਹੇ ਬਾਦਸ਼ਾਹ, ਤੇਰੇ ਉੱਤੇ ਸਾੜ ਸਤੀ ਨਹੀਂ ਆਈ, ਨਾ ਤੈਨੂੰ ਕੋਈ ਦੁੱਖ ਹੋਵੇਗਾ। ਸਾੜ ਸਤੀ ਜਿਸ ਉੱਤੇ ਆਈ ਹੈ, ਉਹ ਦੁਸ਼ਟ ਆਤਮਾ ਹੋਰ ਹੈ। ਉਹ ਭਾਵੇਂ ਲੱਖ ਯਤਨ ਕਰੇ, ਉਹ ਸਾੜ ਸਤੀ ਕੋਲੋਂ ਨਹੀਂ ਬਚ ਸਕਦਾ ਤੇ ਦੇਖਦਿਆਂ ਦੇਖਦਿਆਂ ਉਸ ਨੂੰ ਕਾਲ ਰੂਪੀ ਸ਼ੇਰ ਖਾ ਜਾਵੇਗਾ। ਉਹ ਕੁਮਿੱਤਰ, ਭੈੜਾ ਮਿੱਤਰ, ਪਾਪ ਦੇ ਫਲ ਨਾਲ ਮਰ ਜਾਵੇਗਾ। ਉਸ ਨੂੰ ਕੋਈ ਨਹੀਂ ਬਚਾ ਸਕਦਾ, ਕਿਉਂਕਿ ਉਸ ਦੇ ਪਾਪਾਂ ਦਾ ਪਿਆਲਾ ਨੱਕਾ ਨੱਕ ਭਰ ਗਿਆ ਹੈ, ਜੀਵਨ ਮੁੱਕ ਚੁੱਕਾ ਹੈ। ਜੇਕਰ ਅਸਾਂ ਦੇ ਕਿਲ੍ਹੇ ਵਿੱਚ ਗਿਆਂ ਤੁਸਾਂ ਦੇ ਸਾਰੇ ਦੁੱਖ ਦੂਰ ਹੋ ਸਕਦੇ ਹਨ, ਤਾਂ ਅਸੀਂ ਕਿਲ੍ਹੇ ਵਿੱਚ ਜਾ ਕੇ ਪੂਜਾ ਕਰਨ ਨੂੰ ਤਿਆਰ ਹਾਂ। ਸਤਿਗੁਰੂ ਜੀ ਦੇ ਐਸੇ ਬਚਨ ਸੁਣ ਕੇ ਜਹਾਂਗੀਰ ਬਹੁਤ ਪ੍ਰਸੰਨ ਹੋਇਆ। ਉਹ ਸੋਚਣ ਲੱਗਾ ਕਿ ਮੇਰੇ ਸਿਰ ਉੱਤੋਂ ਸਾੜ ਸਤੀ ਦਾ ਬਲ ਟਲ ਜਾਵੇਗਾ। ਉਹ ਸਤਿਗੁਰੂ ਜੀ ਦੀ ਉਸਤਤ ਕਰਦਾ ਹੋਇਆ ਕਹਿਣ ਲੱਗਾ, ਆਪ ਧੰਨ ਹੋ, ਸ਼ਰਨ ਆਇਆਂ ਦੇ ਦੁੱਖ ਦੂਰ ਕਰਦੇ ਹੋ। ਮੈਂ ਆਪ ਦੀ ਦਇਆ ਦਾ ਮੁੱਲ ਨਹੀਂ ਪਾ ਸਕਦਾ। ਆਪ ਭਵਸਾਗਰ ਤੋਂ ਪਾਰ ਕਰਨ ਦੇ ਸਮਰੱਥ ਹੋ। ਗਵਾਲੀਅਰ ਦੇ ਕਿਲ੍ਹੇ ਵਿੱਚ ਜਾ ਕੇ ਚਲੀਸਾ ਕੱਟਣ ਦੀ ਹਾਂ ਕਰਕੇ ਸਤਿਗੁਰੂ ਜੀ ਜਹਾਂਗੀਰ ਪਾਸੋਂ ਆਪਣੇ ਤੰਬੂ ਵਿੱਚ ਆ ਪੁੱਜੇ। ਸਿੱਖ ਸੰਗਤਾਂ ਨੂੰ ਪਤਾ ਲੱਗ ਗਿਆ ਕਿ ਸਾਹਿਬ ਪੰਜਾਂ ਸਿੱਖਾਂ ਸਮੇਤ ਕਿਲ੍ਹੇ ਵਿੱਚ ਜਾ ਰਹੇ ਹਨ, ਤਾਂ ਸਿਆਣੇ ਸਿੱਖਾਂ ਤੇ ਸ਼ਰਧਾਲੂਆਂ ਦੇ ਹਿਰਦੇ ਕੰਬ ਗਏ। ਉਹਨਾਂ ਨੂੰ ਬਾਦਸ਼ਾਹ ਦੀ ਨੀਤੀ ਉੱਤੇ ਸ਼ੱਕ ਹੋਇਆ। ਉਹਨਾਂ ਵਿੱਚੋਂ ਇੱਕ ਸਿੱਖ ਨੇ ਨਿਰਭੈਤਾ ਨਾਲ ਸਤਿਗੁਰੂ ਜੀ ਦੇ ਸਨਮੁਖ ਹੋ ਕੇ ਆਖ ਵੀ ਦਿੱਤਾ, ਸੱਚੇ ਪਾਤਸ਼ਾਹ, ਬਾਦਸ਼ਾਹ ਗੁਰੂ ਘਰ ਦੇ ਦੋਖੀਆਂ ਦੇ ਆਖੇ ਲੱਗ ਗਿਆ ਹੈ ਤੇ ਧੋਖਾ ਕਰ ਰਿਹਾ ਹੈ। ਅਸਲ ਵਿੱਚ ਬਾਦਸ਼ਾਹ ਤੁਹਾਨੂੰ ਕਿਲ੍ਹੇ ਵਿੱਚ ਨਜ਼ਰਬੰਦ ਕਰ ਰਿਹਾ ਹੈ, ਕੈਦ ਰੱਖੇਗਾ ਤੇ ਹੋ ਸਕਦਾ ਹੈ ਪੰਚਮ ਪਾਤਸ਼ਾਹ ਦੀ ਤਰ੍ਹਾਂ ਤੁਸਾਂ ਨੂੰ ਵੀ ਸ਼ਾਇਦ ਕਸ਼ਟ ਦੇਣ। ਕਿਲ੍ਹੇ ਵਿੱਚ ਨਹੀਂ ਜਾਣਾ ਚਾਹੀਦਾ, ਧੋਖਾ ਹੈ। ਇਹ ਸੁਣ ਕੇ ਸਤਿਗੁਰੂ ਜੀ ਨੇ ਸਿੱਖਾਂ ਨੂੰ ਧੀਰਜ ਦਿੱਤੀ, ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਜੋ ਕਰਤਾਰ ਕਰਦਾ ਹੈ ਸੋ ਭਲਾ ਕਰਦਾ ਹੈ। ਲਿਖਿਆ ਮੇਟ ਨ ਸਕਈ ਜੋ ਧੁਰ ਲਿਖਿਆ ਕਰਤਾਰ। ਅਸਾਂ ਦਾ ਰਾਖਾ ਕਰਤਾਰ ਹੈ। ਸੱਚ ਝੂਠ ਦਾ ਨਿਬੇੜਾ ਹੋਵੇਗਾ। ਦੂਸਰਾ, ਉਸ ਕਿਲ੍ਹੇ ਵਿੱਚ ਕਈ ਰੂਹਾਂ ਦੁਖੀ ਤੜਫ ਰਹੀਆਂ ਹਨ, ਉਹਨਾਂ ਦਾ ਪਾਰ ਉਤਾਰਾ ਕਰਨਾ ਹੈ। ਹਿੰਦੂ ਰਾਜੇ ਕੈਦ ਹਨ, ਉਹ ਵੀ ਤਦ ਹੀ ਸੁਤੰਤਰ ਹੋ ਸਕਦੇ ਹਨ ਜੇ ਅਸੀਂ ਉੱਥੇ ਜਾਈਏ। ਅਸਾਂ ਦਾ ਧਰਮ ਹੈ ਦੁਖੀ ਜੀਵਾਂ ਦੇ ਦੁੱਖ ਦੂਰ ਕਰਨੇ। ਸਤਿਗੁਰੂ ਨਾਨਕ ਦੇਵ ਜੀ ਨੇ ਬਾਬਰ ਦੀ ਚੱਕੀ ਪੀਠੀ ਸੀ, ਰੋਹਿਲੇ ਸਰਦਾਰ ਦਾ ਪਾਣੀ ਢੋਇਆ ਸੀ। ਡੇਰਾ ਇੱਥੇ ਆਗਰੇ ਰਹੇ। ਅਸੀਂ ਪੰਜਾਂ ਸਿੱਖਾਂ ਨੂੰ ਨਾਲ ਲੈ ਜਾਂਦੇ ਹਾਂ, ਜੋ ਸੇਵਾ ਕਰਨਗੇ। ਇਸ ਤਰ੍ਹਾਂ ਸਿੱਖ ਸੰਗਤਾਂ ਨੂੰ ਧੀਰਜ ਦੇ ਕੇ ਸਾਹਿਬਾਂ ਨੇ ਗਵਾਲੀਅਰ ਜਾਣ ਦਾ ਫੈਸਲਾ ਕਰ ਲਿਆ। ਦੂਸਰੇ ਦਿਨ ਪੰਜਾਂ ਸਿੱਖਾਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਆਗਰੇ ਤੋਂ ਗਵਾਲੀਅਰ ਨੂੰ ਤੁਰ ਪਏ। ਸਾਹਿਬਾਂ ਦੇ ਨਾਲ ਮੁਗਲ ਸੈਨਾਪਤੀ ਸਨ, ਜੋ ਗਵਾਲੀਅਰ ਕਿਲ੍ਹੇ ਤੱਕ ਛੱਡਣ ਦੀ ਨਿਗਰਾਨੀ ਕਰਦੇ ਗਏ ਸਨ। ਗਵਾਲੀਅਰ ਦੇ ਕਿਲ੍ਹੇ ਦੇ ਕਿਲ੍ਹੇਦਾਰ ਨੂੰ ਉਚੇਚੀਆਂ ਹਦਾਇਤਾਂ ਲਿਖੀਆਂ ਗਈਆਂ ਸਨ। ਉਹਨਾਂ ਹਦਾਇਤਾਂ ਉੱਪਰ ਅਮਲ ਕਰਦਿਆਂ ਹੋਇਆਂ ਉਸਨੇ ਸਤਿਗੁਰੂ ਜੀ ਦੀ ਸੇਵਾ ਕਰਨੀ ਸੀ। ਇਹ ਕਾਰਨ ਸਤਿਗੁਰੂ ਜੀ ਦੇ ਕਿਲ੍ਹੇ ਤੱਕ ਪੁੱਜਣ ਦੇ ਲੱਭਦੇ ਹਨ। ਚੰਦੂ ਤੇ ਹੋਰ ਹਾਕਮ ਤੇ ਮੌਲਵੀਆਂ ਦੀ 40 ਦਿਨਾਂ ਦਾ ਬਹਾਨਾ ਲਾਉਣ ਤੋਂ ਮੁਰਾਦ ਸੀ ਕਿ ਜਦ ਇੱਕ ਵਾਰ ਸਤਿਗੁਰੂ ਜੀ ਕਿਲ੍ਹੇ ਵਿੱਚ ਬੰਦ ਕੀਤੇ ਗਏ ਤਾਂ ਮੁੜ ਕੇ ਉਹਨਾਂ ਨੂੰ ਸੁਤੰਤਰ ਕਰਨ ਦਾ ਧਿਆਨ ਬਾਦਸ਼ਾਹ ਨੂੰ ਰਹਿਣਾ ਹੀ ਨਹੀਂ। ਉਸ ਵੇਲੇ ਕੈਦੀਆਂ ਨੂੰ ਪੁੱਛਦਾ ਗਿੱਛਦਾ ਕੋਈ ਨਹੀਂ ਸੀ, ਨਾ ਕੋਈ ਮੁਕੱਦਮੇ ਚੱਲਦੇ ਸਨ ਤੇ ਨਾ ਅਦਾਲਤਾਂ ਹੁੰਦੀਆਂ ਸਨ। ਕੁਝ ਵੀ ਹੋਵੇ, ਬਾਦਸ਼ਾਹ ਦੇ ਹੁਕਮ ਨਾਲ ਸਤਿਗੁਰੂ ਜੀ ਨੂੰ ਕਿਲ੍ਹੇ ਵਿੱਚ ਨਜ਼ਰਬੰਦ ਕੀਤਾ ਗਿਆ। ਕਿਲ੍ਹੇ ਤੋਂ ਬਾਹਰ ਆਉਣ ਜਾਣ ਦੀ ਆਗਿਆ ਨਹੀਂ ਸੀ। ਸਤਿਗੁਰੂ ਜੀ ਦੀ ਨਜ਼ਰਬੰਦੀ ਦੀ ਖਬਰ ਪੰਜਾਬ ਤੱਕ ਖਿੱਲਰ ਗਈ। ਸਾਰੇ ਸਿੱਖ ਜਗਤ ਵਿੱਚ ਉਦਾਸੀ ਦੀ ਲਹਿਰ ਦੌੜ ਗਈ। ਸਤਿਗੁਰੂ ਜੀ ਦੇ ਛੇਤੀ ਸੁਤੰਤਰ ਹੋਣ ਬਾਰੇ ਹਰ ਸ਼ਰਧਾਲੂ ਵਾਹਿਗੁਰੂ ਜੀ ਅੱਗੇ ਰਾਤ ਦਿਨੇ ਅਰਦਾਸਾਂ ਕਰਨ ਲੱਗੇ। ਕਿਲ੍ਹੇ ਦੇ ਵਿੱਚ ਹੋਰ ਅਫਸਰਾਂ ਤੋਂ ਬਿਨਾਂ ਇੱਕ ਹਰੀਦਾਸ ਨਾਮ ਦਾ ਹਿੰਦੂ ਅਫਸਰ ਸੀ। ਭਾਵੇਂ ਉਹ ਮੁਗਲ ਰਾਜ ਦਾ ਵਫਾਦਾਰ ਸੇਵਕ ਸੀ, ਫਿਰ ਵੀ ਸਾਧੂ ਫਕੀਰਾਂ ਦੀ ਬਹੁਤ ਸੇਵਾ ਕਰਿਆ ਕਰਦਾ ਤੇ ਰੱਬ ਦੇ ਭੈ ਵਾਲਾ ਬੰਦਾ ਸੀ। ਉਸਨੇ ਸਤਿਗੁਰੂ ਜੀ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਤੇ ਸਤਸੰਗ ਕਰਨ ਲੱਗਾ। ਸਾਹਿਬਾਂ ਦੇ ਪ੍ਰਸ਼ਾਦ ਵਾਸਤੇ ਰਾਸ਼ਨ ਦਾ ਉਚੇਚਾ ਪ੍ਰਬੰਧ ਕੀਤਾ ਗਿਆ। ਉਸ ਸਮੇਂ ਦੋ ਤਰ੍ਹਾਂ ਦੇ ਕੈਦੀ ਹੁੰਦੇ ਸਨ, ਇੱਕ ਸਧਾਰਨ ਤੇ ਦੂਸਰੇ ਸ਼ਾਹੀ ਕੈਦੀ। ਸ਼ਾਹੀ ਕੈਦੀ ਰਾਜੇ, ਨਵਾਬ, ਧਨਾਢ ਤੇ ਸੰਤ ਫਕੀਰ ਹੁੰਦੇ ਸਨ। ਸਤਿਗੁਰੂ ਜੀ ਸ਼ਾਹੀ ਕੈਦੀ ਬਣਾਏ ਗਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।